ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਮਸ਼ੀਨ ਹੈਂਡ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ, ਹਰ ਤਰ੍ਹਾਂ ਦੇ ਵਰਕਰ ਆਪਣੇ ਕੋਲੇ ਹੈਗੇ ਨੇਗੇ, ਤਾਂ ਤੁਸੀਂ ਆਪਣਾ ਵਰਕ ਹੈਗਾ ਕਰਵਾ ਸਕਦੇ ਹੋ। ਆਪਣਾ ਡਿਜ਼ਾਈਨ ਭੇਜ ਕੇ ਵੀ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ, ਜਾਂ ਫਿਰ ਸਾਡਾ ਡਿਜ਼ਾਈਨ ਜੇ ਤੁਹਾਨੂੰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉਹ ਕੋਈ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋਗੇ। ਲੋ ਜੀ, ਅੱਜ ਆਪਾਂ ਤੁਹਾਨੂੰ ਦੋ ਤਰ੍ਹਾਂ ਦਾ ਸਟੱਫ ਦਿਖਾਵਾਂਗੇ, ਜੋ ਕਿ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ ਵੀ ਸਾਡੇ ਲਈ ਸੂਟ ਨੇਗੇ ਜਿਹੜੇ ਲੈ ਕੇ ਆਓ। ਤੇ ਅੱਜ ਆਪਾਂ ਇੱਕ ਕਰੇਪ ਦੇ ਸੂਟ ਦਿਖਾਵਾਂਗੇ ਤੁਹਾਨੂੰ। ਲਓ ਜੀ, ਪਹਿਲਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਆਲ ਓਵਰ ਸੂਟ ਰਹਿਣਗੇ। ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਪ੍ਰਾਈਸ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣੀ ਕਰੇਪ ਹੈ। ਜਿਹੜਾ ਮੈਂ ਸੂਟ ਪਾਇਆ ਹੋਇਆ ਹੈਗਾ, ਇਹ ਵੀ ਕਰੇਪ ਦਾ ਹੀ ਹੈਗਾ। ਜਿੱਦਾਂ ਕਿ ਇਦਾਂ ਤੁਸੀਂ ਇਹਦੀ ਲੁੱਕ ਬਣਾ ਸਕਦੇ ਹੋ। ਦੇਖੋ ਸਟਾਈਲ ਇਦਾਂ ਹਨਾ, ਨੈਕ ਦਾ ਰੱਖ ਕੇ, ਬਾਹਾਂ ਮੈਂ ਸਿੰਪਲ ਤੇ ਇਦਾਂ ਪਾਈਪਿੰਗ ਵਗੈਰਾ ਲਗਾ ਕੇ ਸਟਿਚ ਕਰਵਾਇਆ ਸੀ ਸਿੰਪਲ ਕੱਲਾ, ਬਸ ਨੈਕ ਨੈਕ ਦਾ ਡਿਜ਼ਾਈਨ ਆਪਾਂ ਰੈਡੀ ਕਰਵਾਇਆ ਸੀਗਾ। ਤੇ ਤੁਸੀਂ ਇਹ ਆਲ ਓਵਰ ਸੂਟ ਇਦਾਂ ਤਿਆਰ ਕਰਵਾ ਸਕਦੇ ਹੋ। ਦੁਪੱਟਾ ਮੈਂ ਟੈਬੀ ਲਾਈਨਿੰਗ ਦੇ ਵਿੱਚ ਰੱਖਿਆ ਸੀਗਾ, ਇਸ ਤਰ੍ਹਾਂ tie and dye with lace ਦਿੱਤੀ ਸੀਗੀ। ਠੀਕ ਹੈ ਜੀ, ਤੁਸੀਂ ਵੀ ਇਦਾਂ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ। ਸਿਲਾਈ ਦੇ ਬਹੁਤ ਸੋਹਣੇ ਡਿਜ਼ਾਈਨ ਹੁੰਦੇ ਨੇਗੇ ਜਿਹੜੇ ਤੁਸੀਂ ਆਪਣੇ ਸੂਟਸ ਦੇ ਉੱਪਰ ਪਵਾ ਸਕਦੇ ਹੋਗੇ। ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਪੈਚ ਲਗਾ ਕੇ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਦੋ ਹਜ਼ਾਰ ਰਹੂਗਾ। ਜੇ ਮੈਚਿੰਗ ਲੈਣੇ ਹੋਗੇ ਤਾਂ ਪੰਦਰਾਂ ਸੌ ਪ੍ਰਾਈਸ ਹੈ। ਲਓ ਜੀ, ਨੈਕਸਟ ਕਲਰ ਹੈ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ, ਡਾਰਕ ਜਾਮਨੀ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਵਿਦ ਸ਼ਿਪਿੰਗ ਰਹੂਗਾ, ਕੋਈ ਸ਼ਿਪਿੰਗ ਦੇ ਐਕਸਟਰਾ ਚਾਰਜੇਸ ਨਹੀਂ ਹੋਣਗੇ, ਕਿਉਂਕਿ ਜਿੱਦਾਂ ਮੌਸਮ ਚੇਂਜ ਹੋ ਰਿਹਾ ਉਸ ਅਕੋਰਡਿੰਗ ਥੋੜਾ ਜਿਹਾ ਆਪਾਂ ਨੂੰ ਸਟੱਫ ਵੀ ਹਨਾ ਇਦਾਂ ਚੇਂਜ ਕਰਕੇ ਲੈ ਕੇ ਆ ਰਹੇ ਹਾਂਗੇ ਆਪਾਂ ਤੁਹਾਡੇ ਲਈ, ਕਿਉਂਕਿ ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਜੇ ਸਿਲਾਈ ਕਰਵਾਉਣਾ ਚਾਹੁੰਦੇ ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਜਿੱਥੇ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਉੱਥੇ ਕਰਵਾ ਸਕਦੇ ਹੋ। ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ। ਤਿੰਨ ਕਲਰ ਆਏ ਸੀ ਜੀ ਇਹਦੇ ਵਿੱਚ ਨਾ, ਤਿੰਨ, ਹਾਂਜੀ ਤਿੰਨ ਕਲਰ ਆਏ ਸੀਗੇ। ਪ੍ਰਿੰਟ ਸੇਮ ਨੇਗੇ, ਕਲਰ ਅਲੱਗ-ਅਲੱਗ ਨੇਗੇ। ਜਿੱਦਾਂ ਕਿ ਇਹ ਯੈਲੋ ਮਸਟਰਡ ਸ਼ੇਡ ਹੈਗਾ। ਠੀਕ ਹੈ ਜੀ, ਇਸ ਤੋਂ ਬਾਅਦ ਹੈਗੇ ਜੀ ਇਹ ਬਟਰ ਕਾਟਨ ਦਾ ਸੂਟ ਹੈਗਾ, ਆਲ ਓਵਰ ਸੂਟ ਹੈਗਾ। ਜੇ ਕਿਸੇ ਵੀ ਭੈਣ ਨੂੰ ਚਾਹੀਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ ਪ੍ਰਾਈਸ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਤੇ ਪ੍ਰਿੰਟ ਹੈਗਾ। ਇਹਦੇ ਵਿੱਚ ਦੋ ਪ੍ਰਿੰਟ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਦੂਜਾ ਹੈਗਾ ਜੀ ਯੈਲੋ, ਸੇਮ ਪ੍ਰਾਈਸ ਦਾ ਰਹੂਗਾ। ਆਲ ਓਵਰ ਸੂਟ ਨੇ, ਟੀਸਟਾ ਬ੍ਰਾਂਡ ਦੇ ਨੇਗੇ। ਠੀਕ ਹੈ ਜੀ, ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ। ਲਾਈਨਿੰਗ ਲਗਵਾਉਣੀ ਹੈ ਤੁਸੀਂ ਲਗਵਾ ਸਕਦੇ ਹੋ, ਨਹੀਂ ਲਗਵਾਉਣੀ ਤੁਹਾਡੀ ਆਪਣੀ ਚੋਇਸ ਹੈ। ਇੱਕ ਆਪਾਂ ਕੱਲ ਫੈਬਰਿਕ ਤੇ ਵਰਕ ਕੀਤਾ ਸੀਗਾ ਹਨਾ ਪੈਚ ਲਗਾ ਕੇ, ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਸਾਨੂੰ ਉਹਦੇ ਨਾਲ ਦਾ ਫੈਬਰਿਕ ਚਾਹੀਦਾ ਹੈਗਾ ਹਨਾ। ਪ੍ਰਿੰਟ ਤਾਂ ਦੇਖੋ ਮੈਂ ਕੱਲ ਵੀ ਕਹਿਤਾ ਸੀਗਾ ਵੀ ਸੇਮ ਨਹੀਂ ਹੋਣਾ, ਤੇ ਲਓ ਜੀ, ਤੁਸੀਂ ਇਹ ਪ੍ਰਿੰਟਾਂ ਨੂੰ ਪ੍ਰਿੰਟ ਸੂਟ ਨੂੰ ਵੀ ਉਸ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋਗੇ। ਟੈਬੀ ਮਸਲੀਨ ਚੈੱਕ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਸੋਹਣਾ ਸੌਫਟ ਸਟੱਫ ਹੈਗਾ। ਪ੍ਰਾਈਸ ਇਹਦਾ ਆਲ ਓਵਰ ਦਾ ਪੱਚੀ ਸੌ ਪ੍ਰਾਈਸ ਹੈ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣੇ ਹੋ, ਉਹਦੇ ਚਾਰजेस ਅਲੱਗ ਹੋਣਗੇ। ਲਓ ਜੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਇਹ ਵਾਲਾ ਫੈਬਰਿਕ, ਬਹੁਤ ਜ਼ਿਆਦਾ ਪਸੰਦ ਕੀਤਾ ਭੈਣਾਂ ਨੇ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਸੂਟ ਹੈ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਡਿਜ਼ਾਈਨ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ ਇਹ ਫੈਬਰਿਕ ਦੇ ਵਿੱਚ। ਲਓ ਜੀ, ਇਹ ਵਾਲਾ ਜਿਹੜਾ ਪ੍ਰਿੰਟ ਹੈ, ਜਿੱਦਾਂ ਕਿ ਆਪਾਂ ਪੈਚ ਲਗਾਇਆ ਸੀ ਨਾ, ਉਹਦੇ ਨਾਲ ਇਹ ਮਿਲਦਾ ਜੁਲਦਾ ਹੈਗਾ। ਜੇ ਕਿਸੇ ਭੈਣ ਨੂੰ ਚਾਹੀਦਾ ਹੈਗਾ ਤਾਂ ਤੁਸੀਂ ਇਹ ਲੈ ਸਕਦੇ ਹੋਗੇ। ਵੀ ਜਿਹੜਾ ਜ਼ਿਆਦਾ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਨੂੰ ਸੇਮ ਹੀ ਚਾਹੀਦਾ ਹੈਗਾ, ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਪ੍ਰਾਈਸ ਸੇਮ ਰਹੂਗਾ ਪੱਚੀ ਸੌ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਦੇਖੋ, ਟੈਬੀ ਚੈੱਕ ਦੇ ਵਿੱਚ ਦੁਪੱਟੇ ਵੀ ਆਉਂਦੇ ਨੇ, ਤੁਸੀਂ ਇਸ ਤਰ੍ਹਾਂ ਜਿੱਦਾਂ ਦਾ ਸੂਟ ਹੈ ਉਦਾਂ ਦਾ ਹੀ ਦੁਪੱਟਾ ਲੈ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵਾਲਾ ਵੀ। ਲਓ ਜੀ, ਸਟੱਫ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਸੌਫਟ ਤੇ ਮੁਲਾਇਮ ਫੈਬਰਿਕ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਅਗਲਾ ਹੈਗਾ ਜੀ ਬਲੈਕ ਦੇ ਵਿੱਚ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ, ਕਿੰਨਾ ਸੋਹਣਾ ਪ੍ਰਿੰਟ ਹੈ ਬਲੈਕ ਦੇ ਵਿੱਚ। ਕਲਰ ਪਤਾ ਕੀ ਹੈ, ਪ੍ਰਿੰਟ ਕਲਰ ਦੇ ਅਕੋਰਡਿੰਗ ਸਾਰੇ ਆਪੋ ਆਪਣੀ ਜਗ੍ਹਾ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਜਿੱਦਾਂ ਕਿ ਇਹ ਮੇਰੇ ਖਿਆਲ ਦੇ ਵਿੱਚ ਮੈਚਿੰਗ ਰਹੂਗਾ। ਹਾਂਜੀ, ਨਾਲ ਟੀਸਟਾ ਦੀ ਹੀ ਬਾਟਮ ਹੈ, ਇਹਦਾ ਪ੍ਰਾਈਸ ਵੀ ਸੇਮ ਰਹੂਗਾ ਪੱਚੀ ਸੌ। ਤੁਸੀਂ ਦੇਖ ਸਕਦੇ ਹੋ ਸਟੈਂਪ ਲੱਗੀ ਹੋਈ ਹੈ, ਨਾਲ ਬਾਟਮ ਹੈ। ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ, ਕਿਸੇ ਭੈਣ ਨੇ ਇਹਦੇ ਨਾਲ ਦੇ ਪੈਂਤੀ ਸੂਟ ਆਰਡਰ ਕੀਤੇ ਸੀਗੇ, ਫਸਟ ਟਾਈਮ ਵੀਡੀਓ ਪਾਈ ਸੀ। ਹੁਣ ਆਪਾਂ ਤੀਜੀ ਪਤਾ ਨਹੀਂ ਚੌਥੀ ਵਾਰ ਸਟਾਕ ਲੈ ਕੇ ਆਏ ਹਾਂ ਦੁਬਾਰਾ ਫੇਰ, ਬਹੁਤ ਪਸੰਦ ਕਰ ਰਹੇ ਨੇਗੇ ਇਹਨਾਂ ਨੂੰ। ਲਓ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋ ਪ੍ਰਿੰਟ, ਇਹਦੇ ਨਾਲ ਹੈਗੀ ਹੈਗੀ ਮੈਚਿੰਗ ਬਾਟਮ ਹੈ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ ਵਿਦ ਸ਼ਿਪਿੰਗ। ਲਓ ਜੀ, ਇਸ ਤੋਂ ਬਾਅਦ ਹੈਗੇ ਨੇ ਜੀ ਮੁਸਾਬਾ ਸਿਲਕ ਦੇ ਸੂਟ ਨੇਗੇ। ਕਿਸੇ ਵੀ ਭੈਣ ਨੂੰ ਚਾਹੀਦੇ ਹੋਏ ਤਾਂ ਤੁਸੀਂ ਇਹ ਵਾਲਾ ਫੈਬਰਿਕ ਵੀ ਲੈ ਸਕਦੇ ਹੋ, ਕਿਉਂਕਿ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਵੀ ਬਹੁਤ ਜ਼ਿਆਦਾ ਸੇਲ ਆਪਾਂ ਕੀਤਾ ਹੈਗਾ। ਇਸ ਤਰ੍ਹਾਂ ਇਹ ਬੋਟਲ ਗ੍ਰੀਨ ਕਲਰ ਹੈਗਾ ਪ੍ਰੋਪਰ, ਬਿਲਕੁਲ ਜਿਹੜੀ ਬਾਟਮ ਹੈ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ ਬੇਸ ਨਾਲ, ਕੋਈ ਉੱਨੀ ਵੀਹ ਦਾ ਵੀ ਨਹੀਂ ਫਰਕ ਹੈਗਾ। ਤੁਹਾਡੇ ਕੈਮਰੇ ਦੇ ਵਿੱਚ ਫਰਕ ਪੈ ਰਿਹਾ ਬਾਟਮ ਦਾ, ਉਹ ਆਪਾਂ ਕਹਿ ਨਹੀਂ ਸਕਦੇ। ਲਓ ਜੀ, ਤੇ ਲਾਸਟ ਸੂਟ ਹੈਗਾ ਜੀ ਮਸਟਰਡ।
ਲਓ ਜੀ, ਇੰਨਾ ਲਾਈਟ weight stuff ਹੈ, ਇੰਨਾ ਜ਼ਿਆਦਾ ਸੋਹਣਾ ਸਟੱਫ ਹੈ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਤੇ ਇਸ ਤਰ੍ਹਾਂ ਹਨਾ ਦੋਨਾਂ ਸੂਟਾਂ ਨਾਲ ਤੁਸੀਂ ਦੇਖੋ ਆਪਾਂ ਲਾਈਨਿੰਗ ਵਾਲੀਆਂ ਬਾਟਮਸ ਲਗਾਈਆਂ ਨੇਗੀਆਂ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ, ਜਿੱਦਾਂ ਕਿ ਬਾਟਮ ਤੇ ਬਾਹਾਂ ਤੇ ਪੈਚ ਲਗਵਾ ਕੇ, ਮਤਲਬ ਸ਼ਰਟ ਦੇ ਵਿੱਚ ਜਿੱਦਾਂ ਵੀ ਤੁਸੀਂ ਸਟਾਈਲ ਬਣਾਉਣਾ ਚਾਹੁੰਦੇ ਹੋਗੇ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਬਹੁਤ ਸੋਹਣੀ ਇਦਾਂ ਹੀ ਤੁਹਾਡੇ ਲਈ ਲਈ ਨਵੀਂ ਨਵੀਂ ਕਲੈਕਸ਼ਨ ਹੈ ਜਿਹੜੀ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ ਅੱਜ ਵਾਲੀ ਕਲੈਕਸ਼ਨ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।